ਸਤਿ ਸ੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ ਅਤੇ ਤੁਸੀਂ ਦੇਖ ਰਹੇ ਹੋ News three eleven T V। ਅੱਜ ਫੱਗੂ ਦੇ ਨੇੜੇ ਮੰਮੜ ਨਹਿਰ ਲਗਭਗ ਸਵੇਰੇ ਸਾਢੇ ਚਾਰ ਵਜੇ ਟੁੱਟ ਜਾਣ ਦੇ ਕਾਰਨ ਪਾਣੀ ਖੇਤਾਂ ਦੇ ਵੱਲ ਔਰ ਪੂਰੀ ਰਫ਼ਤਾਰ ਨਾਲ ਤੁਸੀਂ ਦੇਖ ਸਕਦੇ ਹੋ ਜਾ ਰਿਹਾ। ਖੇਤਾਂ ਦੇ ਵਿੱਚ ਢਾਣੀਆਂ ਹੋਣ ਦੇ ਕਾਰਨ ਪਾਣੀਆਂ ਪਾਣੀ ਢਾਣੀਆਂ ਦੇ ਨੇੜੇ ਵੀ ਪਹੁੰਚ ਚੁੱਕਿਆ। ਜਦੋਂ ਇਸ ਨਹਿਰ ਦਾ ਟੁੱਟਣ ਦਾ ਲੋਕਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਨਹਿਰੀ ਵਿਭਾਗ ਨੂੰ ਸੂਚਿਤ ਕਰ ਦਿੱਤਾ। ਨਹਿਰੀ ਵਿਭਾਗ ਨੇ ਪਿੱਛੋਂ ਸੂਏ ਨੂੰ ਬੰਦ ਕਰ ਦਿੱਤਾ ਅਤੇ ਪਾਣੀ ਦੀ ਰਫ਼ਤਾਰ ਘੱਟ ਹੋਣ 'ਤੇ ਜੇ ਸੀ ਬੀ ਦੀ ਮਦਦ ਦੇ ਨਾਲ ਇਸ ਪਾੜ ਨੂੰ ਬੰਦ ਕੀਤਾ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਰਫ਼ਤਾਰ ਦੇ ਨਾਲ ਪਾਣੀ ਖੇਤਾਂ ਦੇ ਵੱਲ ਵਾਧਾ ਹੋਇਆ, ਤੇਜ਼ੀ ਨਾਲ ਜਾ ਰਿਹਾ ਪਾਣੀ, ਢਾਣੀਆਂ ਦੇ ਕੋਲ ਪਾਣੀ ਬਿਲਕੁਲ ਪਹੁੰਚ ਚੁੱਕਿਆ।